ਤਾਂ ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਵੀਰਾਂ, ਮੇਰੇ ਭੈਣਾਂ ਭਰਾਵਾਂ ਦਾ ਅੱਜ ਦੇ ਨਵੇਂ ਵਲੋਗ ਦੇ ਵਿੱਚ। ਤੇ ਅੱਜ ਦਾ ਵਲੋਗ ਵੇਖ ਲਓ, ਸਵੇਰੇ ਸਵੇਰੇ ਠੰਡੀ ਠੰਡੀ ਹਵਾ ਵੀ ਚੱਲ ਰਹੀ ਹੈ ਤੇ ਨਰਮਾ ਵੀ ਵੇਖ ਲਓ ਕਿੰਨਾ ਹਰਿਆ ਭਰਿਆ ਵੱਡਾ ਵੱਡਾ ਨਰਮਾ। ਤੇ ਹਰਪ੍ਰੀਤ ਦੇ ਪਾਪਾ ਲਾਈਨ ਫੋਰ ਰਹੇ ਨੇ।
ਬਾਈ ਜੀ, ਤੁਸੀਂ ਕਹਿੰਦੇ ਸੀਗੇ ਵੀ ਤੁਸੀਂ ਖੇਤਾਂ ਬਾਰੇ ਦੱਸਿਓ ਤੇ ਉਹ ਤੇ ਮੈਨੂੰ ਇੰਨੀ ਜਾਣਕਾਰੀ ਤਾਂ ਹੈ ਨਹੀਂ ਖੇਤੀ ਬਾਰੇ ਬਾਈ, ਆਪਾਂ ਡਾਕਟਰੀ ਵਗੈਰਾ ਨਹੀਂ ਕਰੀ ਹੋਈ। ਤੇ ਆਪਣਾ ਨਰਮਾ ਵੇਖ ਲਓ ਜੀ, ਆ ਦੇਖੋ ਬਹੁਤ ਕੱਦ ਵਧੀਆ ਹੋ ਰੱਖਿਆ ਹੈ। ਤੇ ਸਾਨੂੰ ਦੱਸਿਓ ਬਾਈ, ਹੁਣ ਇਹਨੂੰ ਸਪਰੇਅ ਕਰੀਏ ਕਿ ਨਾ ਕਰੀਏ? ਫਲ ਲੱਗਣਾ ਚਾਲੂ ਹੋ ਚੁੱਕਿਆ, ਟਿੰਡੇ ਵੀ ਲੱਗਣੇ ਚਾਲੂ ਹੋ ਗਏ।
ਫਲ ਵੀ ਤੁਹਾਨੂੰ ਚੱਲ ਕਰੇ ਵਿਖਾਵਾਂਗੇ ਤੁਹਾਨੂੰ।
ਤੇ ਤੁਸੀਂ ਦੱਸਿਓ ਸਾਨੂੰ ਵੀ ਇਹਨੂੰ ਹੁਣ ਅਸੀਂ ਸਪਰੇਅ ਕਿਹੜੀ ਕਰੀਏ ਤੇ ਕਿਹੜੀ ਨਹੀਂ। ਜਿਹੜਾ ਕੋਈ ਜਾਣਕਾਰ ਐਗਰੀਕਲਚਰ ਦੇ ਬਾਰੇ ਜਾਣਦਾ ਤਾਂ ਬਾਈ ਸਾਨੂੰ ਜ਼ਰੂਰ ਸੰਪਰਕ ਕਰੋ। ਤੇ ਆਹ ਨਰਮਾ ਸਾਡਾ ਦੇਖੋ ਤੇ
ਖੜਿਆ ਵਿੱਚ, ਤੇ ਜਦੋਂ ਹੀ ਆਉਂਦਾ ਨਰਮਾ ਤੋੜੀ ਰੱਖਦਾ। ਵੇਖ ਲਓ ਪੱਤੇ ਕਿੱਡੇ ਕਿੱਡੇ ਵੱਡੇ ਤੋੜੀ ਜਾਂਦਾ ਤੇ ਹਵਾ ਚੱਲੀ ਜਾਂ ਤੁਹਾਨੂੰ ਵੇਖ ਰਿਹਾ ਹੋਗਾ ਨਰਮਾ ਹਿੱਲਦਾ। ਤੇ ਨਰਮੇ ਦਾ ਕੱਦ ਤਾਂ ਬਹੁਤ ਸੋਹਣਾ ਹੋ ਗਿਆ, ਵੇਖੋ ਸਾਰੇ ਨਰਮੇ ਦਾ ਕੱਦ ਵੇਖ ਲਓ ਕਿੰਨਾ ਵਧੀਆ ਹਨਾ। ਕੋਈ ਤਾਂ ਵਾਧੂ ਵਿੱਚ ਵੱਡਾ ਵੱਡਾ ਵੀ ਹੈ ਨਰਮਾ, ਤੇ ਉਹ ਆ ਰਹੇ ਨਰਮੇ ਦੇ ਵਿੱਚ, ਤੁਹਾਨੂੰ ਵਿਖਦੇ ਜਾਣਗੇ ਕਿੰਨਾ ਵੱਡਾ ਵੱਡਾ।
ਤੇ ਬਾਈ ਜੀ, ਲੋਕ ਕਹਿੰਦੇ ਆ ਵੀ ਤੁਸੀਂ ਇੱਥੇ ਖੇਤੀ ਕਿਵੇਂ ਕਰਦੇ ਹੋ? ਤਾਂ ਖੇਤੀ ਬਾਈ ਜੀ ਅਸੀਂ ਫੁਆਰਿਆਂ ਵਾਲੀ ਕਰੀਦੀ ਹੈ ਤੇ ਅਸੀਂ ਫੁਆਰੇ ਲਾ ਕੇ ਆ ਨਰਮਾ ਐਡਾ ਐਡਾ ਕਰਿਆ ਤੇ ਹਜੇ ਹੋਰ ਵੀ ਹੋਊਗਾ, ਤਿੰਨ ਦੋ ਤਿੰਨ ਤਿੰਨ ਫੁੱਟ ਤੱਕ ਕੱਦ ਹੋਰ ਉੱਚਾ ਹੋ ਜਾਏਗਾ।
ਪਰ ਉਧਰ ਦੀ ਆ ਜਾ, ਚੱਲ ਉਧਰ ਦੀ ਚੱਲ, ਵਾਪਸ ਚੱਲ, ਵਾਪਸ ਚੱਲ, ਵਾਪਸ ਵਾਪਸ ਚੱਲ, ਚੱਲ ਵਾਪਸ। ਤੇ ਅਸੀਂ ਅੱਜ ਇੱਕ ਹੋਰ ਚੀਜ਼ ਸੋਚ ਲਈ ਵੀ ਹਰਪ੍ਰੀਤ ਨੂੰ ਅਸੀਂ ਆਂਗਣਵਾੜੀ ਸਕੂਲ ਪਾਉਂਦੇ ਹਾਂ, ਕਿਉਂਕਿ ਨਾ ਇਹ ਹੁਣ ਬਹੁਤ ਜ਼ਿਆਦਾ ਘਰੇ ਸ਼ੈਤਾਨੀਆਂ ਕਰਨ ਲੱਗ ਗਿਆ ਤੇ ਨਾਲੇ ਬੈਠਣਾ ਉੱਠਣਾ ਸਿੱਖ ਜਾਏਗਾ ਤੇ ਪਰੇਸ਼ਾਨ ਤਾਂ ਹੋਵਾਂਗੇ, ਸਾਨੂੰ ਟੁਰ ਕੇ ਜਾਣਾ ਪੈਣਾ, ਟੁਰ ਕੇ ਆਉਣਾ ਪੈਣਾ ਇਹਨੂੰ ਛੱਡਣ ਵਾਸਤੇ। ਕੋਈ ਗੱਲ ਨਹੀਂ, ਬੱਚਿਆਂ ਵਾਸਤੇ ਬਹੁਤ ਤਕਲੀਫਾਂ ਉਠਾਉਣੀਆਂ ਵੀ ਪੈਂਦੀਆਂ ਨੇ। ਤੇ ਇਹਨੂੰ ਹੁਣ ਅਸੀਂ ਐਵੇਂ ਹੀ ਕਰਿਆ ਕਰਾਂਗੇ, ਸਵੇਰੇ ਇਹਦਾ ਪਾਪਾ ਛੱਡ ਆਇਆ ਕਰੂਗਾ ਤੇ ਫਿਰ ਦੁਪਹਿਰ ਨੂੰ ਫਿਰ ਲੈ ਆਇਆ ਕਰੂਗਾ। ਤੇ ਸਵੇਰ ਨਾਲ ਭੁਜੀਆ ਦਾ ਪੈਕਟ ਲੈ ਰੱਖਿਆ ਤੇ ਇਹ ਖਾ ਰਿਹਾ ਭੁਜੀਆ, ਚਾਹ ਪੀ ਰਿਹਾ। ਤੇ ਮੈਂ ਤਾਂ ਖਾ ਲਏ ਸੀ ਖਰਬੂਜੇ ਪਏ ਸੀ ਕੱਟੇ ਹੋਏ ਕੁਛ, ਮੈਂ ਮੈਂ ਖਰਬੂਜੇ ਖਾ ਲਏ ਸੀ, ਚਾਹ ਨਹੀਂ ਪੀਤੀ ਕਿਉਂਕਿ ਮੇਰੇ ਨਾ ਜਲਣ ਹੋ ਜਾਂਦੀ ਹੈ ਚਾਹ ਨਾਲ, ਖਰਾਬ ਕਰਨ ਲੱਗ ਗਈ ਚਾਹ। ਤੇ ਹਰਪ੍ਰੀਤ ਵੀ ਕਰ ਰਿਹਾ ਨਾਸ਼ਤਾ ਪਾਣੀ। ਤੇ ਇੱਧਰ ਟਰੈਕਟਰ ਖੜਿਆ, ਟਰੈਕਟਰ ਆਪਾਂ ਖੇਤ ਵਿੱਚ ਹਲਣੀ ਲਾ ਕੇ ਵੇਖਦੇ ਹਾਂ ਜੇ ਲੱਗਦੀ ਹੈ ਨਹੀਂ, ਕਿਉਂਕਿ ਗਿੱਲੀ ਜਗ੍ਹਾ ਹੈ, ਸ਼ਾਇਦ ਹੀ ਲੱਗੇ, ਮੁਸ਼ਕਲ ਹੀ ਹੈ ਨਹੀਂ ਲੱਗਣੀ। ਤੇ ਹੁਣ ਪਤਾ ਨਹੀਂ ਕਿੱਧਰ ਚੱਲਿਆ, ਤੇ ਇਹ ਤਾਂ ਬੱਕਰਿਆਂ ਨੂੰ ਛੱਡੂਗਾ ਚਰਨ ਵਾਸਤੇ। ਤੇ ਸਾਡੇ ਦਸੀਏ ਦੁੱਧ ਬਿਲਕੁਲ ਵੀ ਹੈ ਨਹੀਂਗਾ, ਚਾਹ ਵਾਲਾ ਦੁੱਧ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਹਾਂ। ਤੇ ਚ ਲੱਗ ਰਹੀ ਹੈ ਹਲਣੀ, ਇੱਕ ਪਲਟ ਤਾਂ ਕੱਢਤਾ ਤੇ ਆ ਬਹਿ ਗਿਆ ਉੱਤੇ। ਇਹਨੂੰ ਮੈਂ ਤਾਂ ਮਨਾ ਕਰਿਆ, ਮੈਂ ਕਿਹਾ ਤੂੰ ਨਾ ਬੈਠ, ਪਰ ਮੇਰਾ ਮਨਾ ਕਰਿਆ ਕੀ ਕਰਦਾ, ਜਦੋਂ ਬੈਠ ਹੀ ਗਿਆ। ਇਹਦੇ ਪਾਪੇ ਨੇ ਕੁਛ ਨਹੀਂ ਕਿਹਾ ਤਾਂ ਚਲੋ ਮੈਂ ਕਿਹਾ ਬੈਠਾ ਤਾਂ ਬੈਠਾ ਰਵੇ, ਆਪਾਂ ਕੀ ਕਹਿ ਸਕਨੇ ਆ। ਸਾਰੇ ਕਹਿੰਦੇ ਟਰੈਕਟਰ ਤੇ ਬਿਠਾਉਂਦੇ ਬਿਠਾਉਂਦੇ, ਪਰ ਮੈਂ ਤਾਂ ਇੱਧਰ ਖਾਦ ਦਾ ਗੱਟਾ ਆ ਗਿਆ ਯੂਰੀਆ ਦਾ, ਇਹ ਯੂਰੀਆ ਦਾ ਗੱਟਾ ਵਿੱਚ ਪਾਵਾਂਗੇ ਖਾਦ। ਦਵਾਈਆਂ ਵਿੱਚ ਮਿਲਾ ਰਹੇ ਹਾਂ ਖਾਦ ਤੇ ਦਵਾਈਆਂ ਦਾ ਨਾਂ ਦਾ ਅੱਖਾਂ ਇੱਧਰ ਅੱਖਾਂ 'ਚ ਪੈ ਗਿਆ, ਆ ਕੰਨਾਂ ਤੇ ਪੈ ਗਿਆ, ਕੰਨਾਂ ਤੇ, ਹਾਏ ਹਾਏ।
ਆਹ ਹੈਗੀ ਆ ਜੀ ਇਕੋ ਸਲਫਰ, ਵੇਖੋ ਜੀ, ਇਹ ਆਪਾਂ ਵਿੱਚ ਪਾ ਕੇ ਉੱਤੋਂ ਗੋਡੀ ਕੱਢ ਕੇ ਫੇਰ ਲਾ ਦੇਵਾਂਗੇ ਲੈਣ, ਇਹਦੇ ਵਿੱਚ ਮਿਲਾ ਕੇ ਐਵੇਂ ਸਿੱਟੀ ਦੀ ਹੈ ਤੇ ਨਰਮਾ ਵਧੀਆ ਹੋ ਜਾਣਾ। ਆਈ ਆਪਣੇ ਕੋਲ ਨਰਮਾ ਵੀਹ ਪੱਚੀ ਤੀਹ ਵਿਗੇ ਬੀਜਿਆ ਹੋਇਆ। ਆਹ ਹੈਗਾ ਬਾਈ ਜੀ ਮਾਈਕੋ ਰਾਜਾ ਜਿਹਨੂੰ ਕਹਿੰਦੇ ਆ, ਦੇਖੋ ਕਾਲਾ ਕਲਰ ਨਿਕਲਦਾ ਇਹਦੇ ਵਿੱਚੋਂ। ਆਹ ਆ ਗਈ ਜੀ ਸੁਪਰ ਜਿੰਕ, ਇਹ ਦੇਖੋ ਜੀ ਸੁਪਰ ਜਿੰਕ ਹੈ ਜੀ। ਹੁਣ ਆਪਾਂ ਇਹ ਵੀ ਪਾ ਦਿਆਂਗੇ ਵਿੱਚ, ਨਰਮਾ ਫਿਰ ਆਊਗਾ ਖੇਡਦਾ ਹੀ।
ਪਹਿਲਾਂ ਤਾਂ ਆਪਾਂ ਬਸ ਕੱਲੀ ਡੀਏਪੀ ਇੱਕ ਵਾਰੀ ਪਾਈ ਸੀ ਤੇ ਸੁਪਰ ਪਾਈ ਸੀ ਗੱਟਾ ਗੱਟਾ। ਹੁਣ ਆਪਣੇ ਇੱਕ ਹੋਰ ਆ ਥੈਲੀ, ਇਹ ਵਾਲੀ ਸੁਪਰ ਜ਼ਿੰਕ ਹੀ ਹੈ ਇਹ ਵੀ।
ਆ ਬੈਠਾ ਵੱਡਾ ਡਰਾਈਵਰ, ਇਹ ਨਹੀਂ ਟਿਕਦਾ।
ਚੱਲੂਗੀ ਨਾ ਗਰਾਰੀਆਂ ਤੇ ਇਹ ਆਪਣੇ ਆਪ ਆਟੋਮੈਟਿਕ ਥੱਲੇ ਚਲੀ ਜਾਂਦੀ ਹੈ। ਇਸ ਵਾਸਤੇ ਇਹਨੂੰ ਉੱਤੇ ਪਾਇਆ ਯੂਰੀਆ ਦੇ, ਕਿਉਂਕਿ ਇਹ ਬਰੀਕ ਜਗ ਚੀਜ਼ ਹੈ ਨਾ, ਇਹ ਆਟੋਮੈਟਿਕ ਥੱਲੇ ਚਲੀ ਜਾਊਗੀ ਤੇ ਬਰਾਬਰ ਆ ਜਾਊਗੀ ਫਿਰ।
ਤੇ ਇਹ ਕਿੰਨੇ ਚ ਪਊਗੀ ਇੰਨੀ ਖਾਲੀ?
ਇਹ ਪਾਵਾਂਗੇ ਜੀ ਪੰਜ ਬਿੱਘਿਆਂ 'ਚ।
ਜੀ ਟਰੈਕਟਰ ਲਿਆ ਆਪਾਂ ਚਲਾ ਤੇ ਬਹਿ ਗਿਆ ਸਾਰਾ ਪਰਿਵਾਰ ਟੱਬਰ ਉੱਤੇ। ਚੱਲੀ ਜਾਂਦਾ ਤੇ ਇੱਧਰ ਤੁਹਾਨੂੰ ਵਿਖਾ ਦਿੰਨੇ ਆ। ਆ ਦਵਾਈ ਪਿੱਛੇ ਪਈ ਜਾਂਦੀ ਹੈ ਹੌਲੇ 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 ਹੌਲੇ, ਇਸ ਤਰ੍ਹਾਂ ਸੀਡਰ ਲੱਗੇ ਜਾਂਦੇ ਨੇ। ਤੇ ਹੁਣ ਦਵਾਈ ਜਾਣ ਲੱਗ ਪਈ ਹੈ ਕਿਉਂਕਿ ਦੇਖਣ ਲੱਗ ਪਈ ਹੈ, ਵੇਖੋ ਜਾਣ ਲੱਗ ਪਈ ਦਵਾਈ।
ਤੇ ਆਹ ਵੇਖੋ ਜੀ, ਮੈਂ ਘਰੇ ਆ ਗਿਆ ਤੇ ਅਸੀਂ ਖਾਈ ਜਾਣਾ ਜਿਹੜਾ ਸਵੇਰੇ ਕੱਟਿਆ ਸੀ ਖਰਬੂਜਾ, ਉਹ ਮੈਂ ਖਾਈ ਜਾਣਾ, ਮੇਰੇ ਵਾਸਤੇ ਰੱਖਿਆ ਇਹਨੇ। ਤੇ ਇੱਧਰ ਬਣਦੀਆਂ ਰੋਟੀਆਂ ਆਪਣੀਆਂ, ਤੇ ਇਹ ਰੋਟੀ ਬਣਾਈ ਜਾਂਦੀ ਆ। ਤੇ ਤੇ ਆਹ ਮੈਂ ਖੱਖੜੀ ਵੀ ਲੈ ਕੇ ਆਇਆ ਬਾਈ ਉੱਥੋਂ, ਵੇਖੋ ਕਿੱਡੀ ਲੰਮੀ ਆ, ਬਹੁਤ ਜ਼ਿਆਦਾ ਲੰਮੀ ਆ ਇਹ। ਇਹ ਖੱਖੜੀ ਮੈਂ ਉੱਥੋਂ ਚੱਕ ਕੇ ਲਿਆਇਆ, ਆਪਣੇ ਖੇਤ ਲੱਗੀ ਹੋਈ ਸੀਗੀ ਤੇ ਇੱਕ ਤਾਂ ਸੇਠ ਲੈ ਗਏ ਕੱਲ੍ਹ ਪਰਸੋਂ ਆਏ ਸੀਗੇ, ਤੇ ਇੱਕ ਬਾਕੀ ਬਚ ਗਈ ਤੇ ਇਹ ਮੈਂ ਲੈ ਆਇਆ, ਅੱਜ ਆਪਾਂ ਇਹਨੂੰ ਖਾਵਾਂਗੇ। ਤੇ ਅੱਜ ਆਪਣੇ ਮਹਿਮਾਨ ਵੀ ਆ ਰਹੇ ਆ ਤੇ ਉਹਨਾਂ ਦਾ ਵੇਟ ਕਰ ਰਹੇ ਆ, ਆਉਣ ਵਾਲਾ ਹੀ ਹੈ ਬਸ। ਟਰੈਕਟਰ ਲੈ ਕੇ ਜਾਵਾਂਗੇ, ਟਰਾਲੀ ਟਰੈਕਟਰ ਤੇ ਉਹਨਾਂ ਨੂੰ ਲੈ ਕੇ ਆਵਾਂਗੇ। ਤੇ ਕੋਈ ਲੋਕ ਤਾਂ ਉਹਨਾਂ ਨੂੰ ਜਾਣਦੇ ਵੀ ਆ, ਬਹੁਤ ਸਾਰੇ ਲੋਕ ਜਾਣਦੇ ਉਹਨਾਂ ਨੂੰ, ਕਿਉਂਕਿ ਉਹ ਜਿਹੜੇ ਪਿੰਡ 'ਚ ਰਹਿੰਦੇ ਉੱਥੋਂ ਦੇ, ਫਿਰ ਸਾਨੂੰ ਵੀਡੀਓ ਦੇਖਦੇ ਆ ਨਾ ਤਾਂ ਉਹ ਜ਼ਰੂਰ ਸਾਨੂੰ ਕਮੈਂਟ ਕਰਨਗੇ ਕਿ ਇਹਨਾਂ ਨੂੰ ਅਸੀਂ ਜਾਣਦੇ ਆ। ਤੇ ਉਹ ਮੇਰੇ ਭਰਾ ਹੀ ਲੱਗਦੇ ਆ, ਮੇਰੇ ਚਾਚੇ ਦੇ ਮੁੰਡੇ ਹੈਗੇ ਆ। ਅਸੀਂ ਮਹਿਮਾਨਾਂ ਨੂੰ ਲੈਣ ਵਾਸਤੇ ਆ ਚੁੱਕੇ ਆ ਤੇ ਉਹ ਬੱਸ ਆਈ ਜਾਂਦੀ ਆ ਮਗਰ, ਮੇਰੇ ਹਿਸਾਬ ਨਾਲ ਤਾਂ ਉਸ ਬੱਸ ਤੇ ਉਤਰਨਗੇ, ਤੁਹਾਨੂੰ ਦਿਖਾ ਦਿੰਨੇ ਆ ਬੱਸ ਕਿੱਥੇ ਆ। ਤੇ ਆਪਾਂ ਟਾਈਮ ਨਾਲ ਆ ਗਏ। ਇਹ ਨੈਸ਼ਨਲ ਹਾਈਵੇ ਪੰਦਰਾਂ ਰੋਡ ਹੈਗਾ ਜੀ, ਬਹੁਤ ਵੱਡਾ ਰੋਡ ਹੈਗਾ, ਨੈਸ਼ਨਲ ਹਾਈਵੇ ਚੱਲਦਾ ਰਹਿੰਦਾ ਇਹ ਬਹੁਤ ਤਕੜਾ। ਤੇ ਹੁਣ ਸਾਵਣ ਭਾਦੂਆਂ ਵਿੱਚ ਤਾਂ ਇਹ ਬਹੁਤ ਜ਼ਿਆਦਾ ਹੀ ਚੱਲੂਗਾ, ਕਿਉਂਕਿ ਇੱਧਰ ਮੇਲਾ ਲੱਗਦਾ ਨਾ ਬਾਬੇ ਰਾਮਦੇਵ ਦਾ, ਤੇ ਇਸ ਕਰਕੇ ਅੱਗੇ ਮਾਤਾ ਤਨੋਟ ਦੇ ਜਾਂਦੇ ਆ, ਲੌਂਗੇਵਾਲ ਜਾਂਦੇ ਆ, ਜਿੱਥੇ ਬਾਰਡਰ ਫਿਲਮ ਬਣੀ ਸੀਗੀ। ਉਹ ਬੱਸ ਆ ਗਈ, ਉਹ ਬੱਸ ਆ ਗਈ ਓਏ, ਹਨਾ, ਉਹ ਦੇਖੋ ਉਹ ਬੱਸ ਆ ਗਈ। ਇਹਦੇ ਤੇ ਆਪਣੇ ਬੇਲੀ ਆ ਗਏ ਸਾਰੇ ਹੀ, ਇਸ ਵਾਸਤੇ ਆਏ ਜੀ। ਇਹ ਜੈਨ ਬੱਸ ਹੈਗੀ ਆ, ਆ ਵੇਖੋ। ਸਤਿ ਸ੍ਰੀ ਅਕਾਲ। ਹੋਰ ਉੱਤਰ ਆਇਆ ਵੇਖਾਂ, ਉਹ ਆ ਗਈ ਇੱਕ ਸਾਡੀ ਪਤੀ। ਸਤਿ ਸ੍ਰੀ ਅਕਾਲ। ਹੋਰ
ਵਧੀਆ।
ਇੱਥੇ ਕੱਸੀਏ ਮੰਗਾਏ ਆ, ਤੰਦੂਰ ਆ ਗਿਆ ਜੀ ਸਾਡਾ ਨਾਲ ਲਗਵਾ ਜੀ। ਲੈ ਕੇ ਚੱਲੇ ਆ ਆਪਾਂ, ਆਪਦਾ ਪਰਿਵਾਰ ਆ ਗਿਆ ਮੇਰਾ ਤੇ ਹੁਣ ਆਪਾਂ ਨੂੰ ਕੋਈ ਪਰਵਾਹ ਨਹੀਂ ਕਿਸੇ ਗੱਲ ਦੀ। ਨਾਲੇ ਮੈਨੂੰ ਮਿਲਣ ਆਏ ਆ ਤਾਂ ਨਾਲੇ ਕੰਮ ਕਰਾਉਣਗੇ ਖੇਤ ਵਿੱਚ ਸਾਰਾ। ਮੇਰੇ ਭਰਾ ਤੇ ਮੇਰਾ ਭਰਜਾਈਆਂ ਆ ਚੁੱਕੇ ਆ ਤੇ ਮੈਂ ਟਰੈਕਟਰ ਤੇ ਲੈਣ ਆਇਆ ਸੀ ਇਹਨਾਂ ਨੂੰ। ਚੱਲੇ ਆ ਹੁਣ ਅਸੀਂ, ਪਰੇ ਮੂੰਹ ਕਰਕੇ ਬੈਠੇ ਆ ਸਾਰੇ ਹੀ, ਹਨਾ। ਤੇ ਆ ਸਾਡੇ ਆ ਗਏ ਨੇ ਪੁਰਾਣੇ, ਆ ਵੇਖੋ ਜੀ ਸਾਡੇ ਇੱਕ ਚੱਕੀ ਫਿਰਦੇ ਗੱਟੇ ਗੁੱਟੇ।
ਸਾਡੇ ਪੱਤਰਾਂ ਨੂੰ ਨਾ ਸਾੜੋ।
ਇਹ ਪੱਤਰੇ ਵਾਲੇ ਦੇ ਬਾਈ ਆ, ਪਛਾਣੋ ਖਾ ਕਿਹੜੇ ਕਿਹੜੇ ਆ ਭਲਾ, ਹਨਾ। ਮੇਰਾ ਪਰਿਵਾਰ ਆਇਆ ਬੈਠਾ ਹੈ ਇੱਥੇ ਤੇ ਆ ਗੱਲਾਂ ਬਾਤਾਂ ਕਰ ਰਹੇ ਆ।
ਗੱਲ ਕੀਤੀ ਨੇ। ਫੋਨ ਗੱਲ ਮੇਰੇ ਉਸ ਆਇਆ, ਮੇਰੇ ਕੋਲ ਆਇਆ ਹੈਗਾ ਉਸ ਕੱਲ।
ਤੇ ਸਾਡੇ ਬਰਸਾਤ ਵੀ ਹੋ ਗਈ ਹੈ ਇੱਥੇ। ਦੇਖੋ ਜੀ, ਆ ਬਰਸਾਤ ਪਈ ਜਾਂਦੀ ਹੈ ਤੇ ਅਸੀਂ ਛਪਰੇ ਥੱਲੇ ਬੈਠੇ ਆ, ਆਨੰਦ ਮਾਣ ਰਹੇ ਆ। ਬਰਸਾਤ ਦਾ ਬੜਾ ਮਜ਼ਾ ਆ ਰਿਹਾ ਤੇ ਬਹੁਤ ਹੀ ਵਧੀਆ ਲੱਗ ਰਿਹਾ।
ਉਹ ਸਿਰ ਪਹਿਲਾਂ ਫੋਨ ਕੀਤਾ ਸੀ, ਇਹਨੇ ਆਖਿਆ ਸੁੱਖਣ ਜਾਮਾ। ਫਿਰ ਉਸ ਤੋਂ ਜਦ ਉਸ ਤੋਂ ਬਾਅਦ ਮੈਨੂੰ ਆਇਆ ਸੁੱਖੇ
ਤੇ ਇਹ ਸਾਰੇ ਗੱਲਾਂ ਬਾਤਾਂ 'ਚ ਮਸਤ ਹੈਗੇ ਆ
ਉਸ ਤੋਂ ਬਾਅਦ
ਜਾ ਕੇ ਸਾਨੂੰ ਆਂਹਦਾ ਮੇਰੇ ਸੁੱਖੇ ਨਾਲ ਗੱਲ ਹੋਈ ਏ।
ਤੇ ਇਹਨਾਂ ਨੂੰ ਪਤਾ ਨਹੀਂ ਵੀ ਵੀਡੀਓ ਵੀ ਬਣਾ ਰਹੇ ਆਪਾਂ।
ਸਾਨੂੰ ਆਂਦਾ ਕਿ ਕਿਵੇਂ ਕੀ ਗੱਲ ਤੁਹਾਡੇ ਮਨੇ ਹੁੰਦੇ ਪਨ, ਉਹ ਆਂਹਦਾ ਤੈਨੂੰ ਕਿਵੇਂ ਪਤਾ? ਕਿ ਮੈਨੂੰ ਪਤਾ ਲੱਗ ਗਿਆ।
ਸੁਣੋ,
ਫਿਰ ਆਖਿਆ ਆਉਂਦੇ ਪਏ ਨੇ, ਕਿਉਂ ਮੈਨੂੰ ਨਹੀਂ ਸਦਾਇਆ? ਤੁਸੀਂ ਦੱਸਾਂ ਨੇ ਵੀਰੇ ਨੇ ਪਹਿਲਾਂ ਦੱਸਿਆ
ਤੇ ਇਸ ਤਰ੍ਹਾਂ ਗੱਲਾਂ ਬਾਤਾਂ ਚੱਲ ਰਹੀਆਂ ਅੱਜ।
ਮੈਂ ਤੈਨੂੰ ਦੱਸਾਂ, ਮੈਨੂੰ ਉਹਨੇ ਫੋਨ ਕੀਤਾ, ਮੈਨੂੰ ਕਹਿੰਦਾ।
ਹੁਣ ਸਾਰਾ ਦਿਨ ਗੱਲਾਂ ਕਰਾਂਗੇ, ਪਕੌੜੇ ਪਕੌੜੇ ਸਵੇਰੇ ਬਣਾਵਾਂਗੇ, ਫਿਰ ਗੱਲਾਂ ਇਵੇਂ ਹੀ ਹੁੰਦੀਆਂ ਰਹਿਣੀਆਂ।
ਸਿੱਧਾ ਇਹਨੇ ਮੈਂ ਕੱਲ ਚਲੀਏ ਵੀ ਉਹਦੇ ਪੱਲੂ।
ਅੱਛਾ।
ਤੇ ਇਹ ਮੇਰਾ ਭਰਾ ਹੈ, ਚਾਚੇ ਦਾ ਮੁੰਡਾ, ਪੱਤਰੇ ਵਾਲੇ ਚੋਂ।
ਤੇ ਉਸ ਤੋਂ ਬਾਅਦ ਇਹ ਆਂਦਾ ਮੈਂ ਜਾਊਂ ਸੁੱਖੇ ਕੋਲ ਵੀ ਸਵੇਰੇ ਤੁਹਾਡੇ ਵਾਲੀ ਗੱਲ ਉਹਦੇ ਹੋ ਗਈ ਤੇ ਅਸੀਂ ਬਸ ਆ ਟੁਰਨਾ ਹੈ ਵੀ ਸਮਾਨ ਬਣਦੇ ਪਏ।
ਸਾਰੇ ਜਿੰਨਾ ਦੇਖਦੇ ਹੋ, ਮੈਨੂੰ ਜ਼ਰੂਰ ਕਮੈਂਟ ਕਰਨ।